ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 6-7 ਦਿਨਾਂ ਦੀ, ਯਾਨੀ ਕਿ 19-20 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ, ਔਰ ਹਰਿਆਣੇ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 14 ਜਨਵਰੀ ਦਾ ਦਿਨ ਹੈ ਜੀ ਅੱਜ, ਸਵੇਰ ਦੇ ਲਗਭਗ 10 ਵੱਜ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਆ ਸਵੇਰ ਤੋਂ ਲੱਗ ਰਹੀ ਹੈ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਜ਼ਮੀਨੀ ਲੈਵਲ 'ਤੇ ਧੁੰਦ ਕੁਝ ਕੁ ਖੇਤਰਾਂ ਦੇ ਵਿੱਚ ਬਣੀ ਵੀ ਹੋਈ ਆ, ਉੱਥੇ ਵੀ ਹੁਣ ਧੁੰਦ ਸਾਫ਼ ਹੋ ਜਾਏਗੀ। ਦੂਜੇ ਪਾਸੇ ਦੇਖ ਸਕਦੇ ਹਾਂ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ, ਭਾਵੇਂ ਉਹ ਉੱਤਰੀ ਖੇਤਰ ਹੈ, ਭਾਵੇਂ ਉਹ ਪੱਛਮੀ ਖੇਤਰ ਹੈ, ਅਤੇ ਦੂਜੇ ਪਾਸੇ ਹਰਿਆਣੇ ਦੇ ਖੇਤਰ ਅਤੇ ਯੂਪੀ ਅਤੇ ਬਿਹਾਰ ਤੱਕ ਜਿਹੜੀ ਆ ਸੰਘਣੀ ਧੁੰਦ ਦੀ ਮੋਟੀ ਚਾਦਰ ਜਿਹੜੀ ਛਾਈ ਹੋਈ ਹੈ। ਆਉਂਦੇ ਘੰਟਿਆਂ ਦੇ ਦਰਮਿਆਨ ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਕਿਤੇ ਧੁੱਪ ਚੜ੍ਹਨ ਦੇ ਆਸਾਰ ਨੇ। ਸੀਤ ਲਹਿਰ ਜ਼ੋਰਾਂ 'ਤੇ ਹੈ ਜੀ, ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ। ਪਹਾੜਾਂ ਤੋਂ ਜਿਹੜੀਆਂ ਠੰਡੀਆਂ ਹਵਾਵਾਂ ਹੇਠਾਂ ਵੱਲ ਨੂੰ ਕੂਚ ਕਰ ਰਹੀਆਂ ਨੇ ਮੈਦਾਨਾਂ ਵੱਲ, ਅਤੇ ਜਿਹਦੇ ਨਾਲ ਮੈਦਾਨੀ ਖੇਤਰਾਂ ਦੇ ਵਿੱਚ ਠੰਡ ਜਿਹੜੀ ਆ ਜ਼ੋਰ ਫੜ ਰਹੀ ਹੈ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਤਾਬੜਤੋੜ ਠੰਡ ਜਿਹੜੀ ਆ ਜਾਰੀ ਉਸੇ ਤਰ੍ਹਾਂ ਜਿਵੇਂ ਪਹਿਲਾਂ ਜਾਰੀ ਸੀ, ਉਸੇ ਤਰ੍ਹਾਂ ਜਾਰੀ ਹੈ। ਸੋ ਆਉਂਦੇ ਦਿਨਾਂ ਦੇ ਦਰਮਿਆਨ ਇੱਕ ਹਲਕਾ ਸਿਸਟਮ ਪਹੁੰਚ ਕਰ ਰਿਹਾ ਜੀ ਉੱਤਰ ਭਾਰਤ ਦੇ, ਖਾਸ ਕਰ ਪੰਜਾਬ, ਹਰਿਆਣਾ ਔਰ ਪਹਾੜੀ ਖੇਤਰਾਂ ਨੂੰ ਸਿਸਟਮ ਪ੍ਰਭਾਵਿਤ ਕਰ ਸਕਦਾ। ਸਕਰੀਨ 'ਤੇ ਦੇਖ ਸਕਦੇ ਹਾਂ, ਪਾਕਿਸਤਾਨ ਔਰ ਅਫਗਾਨਿਸਤਾਨ ਵਾਲੇ ਪਾਸਿਓਂ ਬੱਦਲਵਾਈ ਐਂਟਰ ਕਰ ਰਹੀ ਹੈ। ਕੱਲ੍ਹ 15 ਤਰੀਕ ਨੂੰ ਇਹ ਸਿਸਟਮ ਸਰਗਰਮ ਹੋਵੇਗਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰ ਔਰ ਪਹਾੜੀ ਖੇਤਰਾਂ ਦੇ ਵਿੱਚ। ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦੇ ਆਸਾਰ ਨੇ ਜੀ, ਉਹ ਦੁਆਬੇ ਦੇ ਖੇਤਰ ਵੀ ਹੋ ਸਕਦੇ ਆ, ਮਾਝੇ ਦੇ ਖੇਤਰ ਵੀ ਹੋ ਸਕਦੇ ਨੇ, ਅਤੇ ਮਾਲਵੇ ਦੇ ਕੁਛ ਪੱਛਮੀ ਜ਼ਿਲ੍ਹਿਆਂ ਅਤੇ ਕੁਛ ਕੇਂਦਰੀ ਮਾਲਵੇ ਦੇ ਖੇਤਰਾਂ ਦੇ ਵਿੱਚ ਵੀ ਹਲਕੇ ਛਰਾਟੇ ਲੱਗਣ ਦੇ ਆਸਾਰ ਨੇ। ਕੱਲ੍ਹ ਦੀ ਅਪਡੇਟ ਦੇ ਵਿੱਚ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਜਿਹੜੇ ਆ ਸਾਂਝੇ ਕੀਤੇ ਜਾਣਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਕੁ ਆਸਾਰ ਮੀਂਹ ਦੇ ਲੱਗ ਰਹੇ ਨੇ। ਸੋ ਇਹ ਸਿਸਟਮ ਕੋਈ ਬਹੁਤਾ ਵੱਡਾ ਤਗੜਾ ਸਿਸਟਮ ਨਹੀਂ ਹੈ, ਹਲਕੇ ਛਰਾਟੇ ਕਿਤੇ ਕਿਤੇ ਦਰਮਿਆਨੇ ਮੀਂਹ ਦਿੰਦਾ ਹੋਇਆ ਅੱਗੇ ਪਹਾੜਾਂ ਵੱਲ ਇਹਨੇ ਕੂਚ ਕਰ ਜਾਣਾ। ਪਹਾੜਾਂ ਦੇ ਵਿੱਚ ਹਲਕੇ ਬਰਫ਼ਬਾਰੀ ਇਹ ਸਿਸਟਮ ਦੇ ਸਕਦਾ ਜੀ 16, 17 ਅਤੇ 18 ਨੂੰ, ਅਤੇ ਮੈਦਾਨੀ ਖੇਤਰਾਂ ਦੇ ਵਿੱਚ 15, 16, 17 ਇਹਨਾਂ ਦੋ ਤਿੰਨ ਦਿਨਾਂ ਦੇ ਦਰਮਿਆਨ ਇਹ ਸਰਗਰਮ ਰਹੇਗਾ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਵਿੱਚ, ਅਤੇ ਜਿਹਦੇ ਸਦਕਾ ਇੱਕ ਵਾਰ ਬੱਦਲਵਾਈ ਜਿਹੜੀ ਟੁੱਟਵੇਂ ਤੌਰ 'ਤੇ ਉੱਪਰ ਦੀ ਲੰਘਦੀ ਵੇਖੀ ਜਾਏਗੀ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੇ ਗਏ ਜੀ ਮੌਸਮ ਵਿਭਾਗ ਵੱਲੋਂ। ਅਗਲੇ 5-6 ਦਿਨਾਂ ਦੇ ਲਈ ਯੈਲੋ ਅਲਰਟ ਜਾਰੀ ਕਰ ਦਿੱਤੇ ਗਏ ਨੇ, ਯਾਨੀ ਕਿ 19-20 ਜਨਵਰੀ ਤੱਕ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ। ਪਲੱਸ ਧੁੰਦ ਵੀ ਜ਼ਮੀਨੀ ਲੈਵਲ 'ਤੇ ਹੁਣ ਬਣਨੀ ਸ਼ੁਰੂ ਹੋ ਜਾਏਗੀ। ਕੱਲ੍ਹ ਜਾਂ 15 ਤੋਂ ਜਾਂ ਫਿਰ ਆਪਾਂ ਕਹਿ ਲਈਏ 16 ਤਰੀਕ ਤੋਂ ਗਰਾਊਂਡ ਲੈਵਲ 'ਤੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਪੰਜਾਬ ਦੇ ਨਜ਼ਰ ਆਵੇਗੀ ਸਵੇਰ ਤੋਂ। ਅੱਜ ਦੀ ਗੱਲ ਕਰੀਏ ਜੀ 14 ਤਰੀਕ ਨੂੰ, ਤੇ ਅੱਜ ਔਰੇਂਜ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਡੈਂਸ ਫੋਗ ਯਾਨੀ ਕਿ ਸੰਘਣੀ ਧੁੰਦ ਦੇ ਅਲਰਟ ਸੀ, ਪਰ ਬਹੁਤੇ ਥਾਵਾਂ 'ਤੇ ਧੁੰਦ ਸੰਘਣੀ ਨਹੀਂ ਆ, ਧੁੱਪ ਵੀ ਚੜ੍ਹੀ ਹੈ। ਹਾਲਾਂਕਿ ਸਵੇਰ ਵੇਲੇ ਧੁੰਦ ਕਾਫੀ ਸੰਘਣੀ ਸੀ, ਪਰ ਹੁਣ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗ ਚੁੱਕੀ ਹੈ। ਉਸ ਤੋਂ ਬਾਅਦ 15 ਤੋਂ ਲੈ ਕੇ 19-20 ਤਰੀਕ ਤੱਕ ਯੈਲੋ ਅਲਰਟ ਜਾਰੀ ਕੀਤੇ ਗਏ ਨੇ, ਅਤੇ ਵਿੱਚ 15 ਅਤੇ 16 ਤਰੀਕ ਨੂੰ ਥੰਡਰਸਟਾਰਮ ਯਾਨੀ ਕਿ ਕਿਤੇ ਕਿਤੇ ਗੱਜ ਲਿਸ਼ਕ ਦੇ ਨਾਲ ਮੀਂਹ ਦੇ ਵੀ ਅਲਰਟ ਨੇ 15 ਤਰੀਕ ਤੇ 16 ਤਰੀਕ ਨੂੰ। ਉਸ ਤੋਂ ਬਾਅਦ 17, 18, 19, 20 ਇਹਨਾਂ ਦਿਨਾਂ ਦੇ ਦਰਮਿਆਨ ਮੌਸਮ ਆਪਣਾ ਖੁਸ਼ਕ ਰਹੇਗਾ, ਠੰਡਕ ਉਸੇ ਤਰ੍ਹਾਂ ਬਰਕਰਾਰ ਰਹਿਣੀ ਹੈ, ਸੀਤ ਲਹਿਰ ਚੱਲਦੀ ਰਹਿਣੀ ਹੈ। ਵੱਡਾ ਸਿਸਟਮ ਇੱਕ ਜਿਹੜਾ ਵੱਡੇ ਲੈਵਲ 'ਤੇ ਵੱਡੇ ਏਰੀਆ ਨੂੰ ਪ੍ਰਭਾਵਿਤ ਕਰ ਸਕਦਾ ਅਤੇ ਤਗੜੇ ਮੀਂਹ ਦੇ ਸਪੈਲ ਲਵਾ ਸਕਦਾ, ਉਹ ਸਿਸਟਮ ਆਉਂਦਾ ਜਾ ਰਿਹਾ ਜੀ 22 ਤੋਂ ਲੈ ਕੇ 25 ਦੇ ਵਿਚਕਾਰ। ਮੌਕੇ 'ਤੇ ਅਪਡੇਟ ਤੁਹਾਨੂੰ ਦਿਆਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ, ਸ਼ੁਕਰੀਆ।